ਅੱਜ ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਇੰਨਾ, ਸਾਧਾਂ ਦੇ ਮਗਰ ਇੰਨਾ, ਟੂਣੇ ਟਾਮਣਿਆਂ ਦੇ ਮਗਰ ਇੰਨਾ ਪਏ ਹੋਏ ਆ, ਅੰਧ ਵਿਸ਼ਵਾਸ ਦੇ ਮਗਰ ਇੰਨਾ ਪਏ ਹੋਏ ਆ ਵੀ ਅਸੀਂ ਅੱਖੋਂ ਅੰਨੇ ਹੋ ਜਾਂਦੇ ਜਮਾਂ ਹੀ। ਇਹ ਵੀਰ ਬਲਜਿੰਦਰਪਾਲ ਸਿੰਘ ਪਲੱਸ ਟੂ ਕਰਕੇ ਇਹਨੇ ਹਜੇ ਅੱਗੇ ਸ਼ਾਇਦ ਹੋਰ ਪੜ੍ਹਨਾ ਸੀ ਜਾਂ ਇਹਨੇ ਆਪਣੇ ਘਰ ਮਾਂ-ਬਾਪ ਦੇ ਨਾਲ ਖੇਤੀਬਾੜੀ ਦਾ ਕੰਮ ਕਰਨਾ ਸੀ। ਦੂਜਾ ਭਰਾ ਵਿਆਹਿਆ ਹੋਇਆ ਵਾ, ਇਹਦਾ ਵੀ ਵਿਆਹ ਹੋਣਾ ਸੀ, ਇਹਦੇ ਵੀ ਬੱਚੇ ਹੋਣੇ ਸੀ। ਪਰ ਪਿੰਡ ਦੇ ਵਿੱਚ ਇੱਕ ਸਾਧੂਆਂ ਦੇ ਰੂਪ 'ਚ ਕੁਛ ਮਾੜੇ ਬੰਦੇ ਆਏ, ਪਿੰਡ 'ਚ ਭੰਡਾਰਾ ਕੀਤਾ, ਕੁਛ ਦਿਨ ਰਹੇ ਤੇ ਇਹਨੂੰ ਵੀ ਨਾਲ ਸੁੱਖੇ ਦੇ ਨਸ਼ੇ ਤੇ ਲਾ ਲਿਆ। ਉਹ ਵੀ ਭੋਲੇ ਸ਼ੰਕਰ ਦਾ ਨਾਂ ਲੈ ਕੇ ਪ੍ਰਸ਼ਾਦ ਦੇ ਨਾਂ ਤੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਨਸ਼ੇ ਦੀ ਆਦੀ ਕੀਤਾ ਜਾਂਦਾ। ਫਿਰ ਆਪਦੇ ਨਾਲ ਹੀ ਲੈ ਗਏ। ਤਾਂ ਸੱਤਾਂ ਸਾਲਾਂ ਬਾਅਦ ਪਿੰਡ 'ਚ ਸੂਹ ਮਿਲੀ, ਕਿਉਂਕਿ ਇਹਨਾਂ ਨੇ ਤਾਂ ਸੋਚਿਆ ਨਹੀਂ ਸੀ ਕਦੇ ਵੀ ਉਹ ਸਾਧੂਆਂ ਦੇ ਨਾਲ ਚਲਿਆ ਗਿਆ। ਸਤਿ ਸ੍ਰੀ ਅਕਾਲ, ਕੀ ਹਾਲ ਨੇ? ਆਇਆ ਉਤਰਿਆ ਥੱਲੇ ਯਾਰ। ਹੈਂ ਵੀਰੇ, ਆ ਖੂਨ ਨਾਲ ਕਿਵੇਂ ਲਿਬੜਿਆ ਫਿਰਦਾ ਯਾਰ ਤੂੰ? ਆ ਖੋਲਿਓ ਡਾਲਾ ਜੀ। ਆਇਆ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰੇ ਨੂੰ ਸਾਡੇ ਕੋਲ ਲੈ ਕੇ, ਤੁਸੀਂ ਇਹਨਾਂ ਦੇ ਫਾਦਰ ਸਾਹਿਬ ਹੋ ਜੀ? ਪਿੰਡ ਚੋਂ। ਆ ਜਾਓ ਜੀ ਅੱਗੇ ਆਓ, ਇਹਨਾਂ ਦੇ ਮੰਮੀ ਡੈਡੀ। ਤੁਸੀਂ ਡੈਡੀ ਉਹਨਾਂ ਦੇ? ਠੀਕ ਹੈ ਵੀਰ ਜੀ। ਕੀ ਨਾਂ ਇਹਦਾ ਵੀਰੇ ਦਾ?
ਬਲਜਿੰਦਰਪਾਲ ਜੀ।
ਕਿਹੜਾ ਪਿੰਡ ਹੈ ਇਹਨਾਂ ਦਾ?
ਰੱਲੀ।
ਰੱਲੀ।
ਹਾਂਜੀ, ਬੁਢਲਾਡੇ ਕੋਲੇ ਮਾਨ।
ਜ਼ਿਲ੍ਹਾ ਕਿਹੜਾ ਪਿੰਡ ਹੈ ਜੀ? ਬੁਢਲਾਡੇ ਕੋਲੇ, ਮਾਨਸਾ ਜ਼ਿਲ੍ਹਾ ਪੈ ਜਾਂਦਾ।
ਹਾਂ, ਮਾਨਸਾ।
ਠੀਕ। ਇਹ ਵੀਰੇ ਦੇ ਜਿਵੇਂ ਸੱਟਾਂ ਸੁੱਟਾਂ ਲੱਗੀਆਂ, ਕਿਵੇਂ ਖਾ ਮਾਰੀਆਂ ਤੇ ਕਿਵੇਂ?
ਇਹ ਤਾਂ ਜੀ ਕੱਲ੍ਹ ਇਹਨਾਂ ਦਾ ਬੰਦੇ ਹੀ ਵਰਤਾ ਸੀਗਾ।
ਅੱਛਾ ਜੀ।
ਹੂੰ ਸਾਡੇ ਦਿਹਾੜੀਆ ਲੱਗਿਆ ਹੋਇਆ ਸੀ, ਘਰ ਪਾਉਂਦੇ ਸੀਗੇ।
ਹਾਂ,
ਬਸ ਪਤਾ ਨਹੀਂ ਕੀ ਚੱਕਰ 'ਚ ਆਇਆ, ਬਸ ਐਂ ਮਾਰੀ ਗਿਆ।
ਕੀ ਮਾਰਿਆ ਉਹਦੇ?
ਕਹੀ ਕਹੀ ਉਹ ਤਾਂ ਗਾਹਾਂ ਟੱਪ ਗਿਆ, ਐ ਬਾਹਾਂ ਟੁੱਟ ਗਿਆ।
ਕਹੀ। ਹੂੰ।
ਜੇ ਬਸ ਵੱਜਦੀ ਬਸ ਇੱਕ ਟੱਕ 'ਚ ਹੀ ਕਰਤਾ ਸੀ ਉਹਦਾ ਕੰਮ।
ਬਲਜਿੰਦਰ ਥੱਲੇ ਉਤਰਿਆ ਵੀਰੇ।
ਬਲਜਿੰਦਰਪਾਲ ਜੀ।
ਬਲਜਿੰਦਰਪਾਲ ਆ ਜਾ ਉਤਰਿਆ। ਹੋਰ ਬਲਜਿੰਦਰਪਾਲ ਕੀ ਹਾਲ ਨੇ?
ਠੀਕ ਹੈ ਜੀ।
ਕਿੰਨਾ ਪੜ੍ਹਿਆ ਤੂੰ?
ਦਸ ਪੜ੍ਹਿਆ ਜੀ।
ਦਸ ਪੜ੍ਹਿਆ। ਠੀਕ ਹੈ ਵੀਰੇ। ਕਿੱਥੇ ਪੜ੍ਹਿਆ ਸੀ ਦਸ?
ਇਹ ਮੈਂ ਇੱਥੇ ਇੱਥੇ ਰੱਲੀ ਸਕੂਲ 'ਚ ਪੜ੍ਹਿਆ ਸੀ।
ਰੱਲੀ ਸਕੂਲ ਚ ਪੜ੍ਹਿਆ ਸੀ।
ਹਾਂਜੀ।
ਆ ਮੱਖੀਆਂ ਬੈਠੀ ਜਾਂਦੀਆਂ ਯਾਰ। ਆਹ ਕੀ ਮਰਵਾ ਲਿਆ ਤੂੰ?
ਇਹ ਉਹਦੇ ਨਾਲ ਥੋੜ੍ਹਾ ਜਿਹਾ ਹੋ ਗਿਆ ਸੀ।
ਇੱਥੇ ਕੀ ਵੱਜਿਆ?
ਉਹ ਡਿੱਗਣ ਨਾਲ ਹੋ ਗਿਆ ਜੀ।
ਡਿੱਗ ਪਿਆ ਤੂੰ?
ਹਾਂਜੀ।
ਠੀਕ ਆ। ਬਲਜਿੰਦਰਪਾਲ ਸਿੰਘ, ਪਿੰਡ ਰੱਲੀ, ਜ਼ਿਲ੍ਹਾ ਮਾਨਸਾ, ਉੱਥੋਂ ਵੀਰ ਲੈ ਕੇ ਆਏ ਨੇ ਇਹ ਗੱਡੀ ਦੇ ਵਿੱਚ, ਟੈਂਪੂ ਦੇ ਵਿੱਚ ਪਾ ਕੇ। ਵੀਰੇ ਦੇ ਸੱਟਾਂ ਲੱਗੀਆਂ ਹੋਈਆਂ, ਮੂੰਹ ਤੇ ਤੁਸੀਂ ਦੇਖਦੇ ਹੋ ਕਿਵੇਂ ਸੁੱਜਿਆ ਪਿਆ ਫੇਸ। ਵੀਰਾ ਪੜ੍ਹਿਆ ਲਿਖਿਆ ਨੌਜਵਾਨ ਸੀ, ਪਲੱਸ ਟੂ ਕੀਤੀ ਹੋਈ ਸੀ।
ਅੱਜ ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਇੰਨਾ, ਸਾਧਾਂ ਦੇ ਮਗਰ ਇੰਨਾ, ਟੂਣੇ ਟਾਮਣਿਆਂ ਦੇ ਮਗਰ ਇੰਨਾ ਪਏ ਹੋਏ ਆ, ਅੰਧ ਵਿਸ਼ਵਾਸ ਦੇ ਮਗਰ ਇੰਨਾ ਪਏ ਹੋਏ ਆ ਵੀ ਅਸੀਂ ਅੱਖੋਂ ਅੰਨੇ ਹੋ ਜਾਂਦੇ ਜਮਾਂ ਹੀ। ਸਾਨੂੰ ਇਸ ਤਰੀਕੇ ਨਾਲ ਉਹ ਸਾਧੂ ਵੀ ਜਿਹੜੇ ਸਾਧੂ ਦੇ ਭੇਸ ਦੇ ਵਿੱਚ ਅਸਲ 'ਚ ਤਾਂ ਉਹ ਕ੍ਰਿਮੀਨਲ ਲੋਕ ਨੇ ਕਈ, ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ ਅਸੀਂ, ਵਿੱਚ ਬਹੁਤ ਚੰਗੇ ਵੀ ਆ, ਪਰ ਉਹ ਲੋਕ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਬਗਲਾ ਕੇ ਲੈ ਜਾਂਦੇ ਆ ਤੇ ਉਹਨਾਂ ਦਾ ਜੀਵਨ ਖਰਾਬ ਕਰ ਦਿੰਦੇ ਆ। ਇਹ ਵੀਰ ਬਲਜਿੰਦਰਪਾਲ ਸਿੰਘ ਪਲੱਸ ਟੂ ਕਰਕੇ ਇਹਨੇ ਹਜੇ ਅੱਗੇ ਸ਼ਾਇਦ ਹੋਰ ਪੜ੍ਹਨਾ ਸੀ ਜਾਂ ਇਹਨੇ ਆਪਣੇ ਘਰ ਮਾਂ-ਬਾਪ ਦੇ ਨਾਲ ਖੇਤੀਬਾੜੀ ਦਾ ਕੰਮ ਕਰਨਾ ਸੀ। ਦੂਜਾ ਭਰਾ ਵਿਆਹਿਆ ਹੋਇਆ ਵਾ, ਇਹਦਾ ਵੀ ਵਿਆਹ ਹੋਣਾ ਸੀ, ਇਹਦੇ ਵੀ ਬੱਚੇ ਹੋਣੇ ਸੀ। ਪਰ ਪਿੰਡ ਦੇ ਵਿੱਚ ਇੱਕ ਸਾਧੂਆਂ ਦੇ ਰੂਪ 'ਚ ਕੁਛ ਮਾੜੇ ਬੰਦੇ ਆਏ, ਪਿੰਡ 'ਚ ਭੰਡਾਰਾ ਕੀਤਾ, ਉਸ ਦਿਨ ਰਹੇ ਤੇ ਇਹਨੂੰ ਵੀ ਨਾਲ ਸੁੱਖੇ ਦੇ ਨਸ਼ੇ ਤੇ ਲਾ ਲਿਆ। ਉਹ ਵੀ ਭੋਲੇ ਸ਼ੰਕਰ ਦਾ ਨਾਂ ਲੈ ਕੇ ਪ੍ਰਸ਼ਾਦ ਦੇ ਨਾਂ ਤੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਨਸ਼ੇ ਦੀ ਆਦੀ ਕੀਤਾ ਜਾਂਦਾ, ਫਿਰ ਆਪਦੇ ਨਾਲ ਹੀ ਲੈ ਗਏ। ਤਾਂ ਸੱਤਾਂ ਸਾਲਾਂ ਬਾਅਦ ਪਿੰਡ 'ਚ ਸੂਹ ਮਿਲੀ, ਕਿਉਂਕਿ ਇਹਨਾਂ ਨੇ ਤਾਂ ਸੋਚਿਆ ਨਹੀਂ ਸੀ ਕਦੇ ਵੀ ਉਹ ਸਾਧੂਆਂ ਦੇ ਨਾਲ ਚਲਿਆ ਗਿਆ ਹੋਊਗਾ, ਵੀ ਸਾਧੂ ਵੀ ਇਹ ਕੰਮ ਕਰ ਸਕਦੇ, ਸਾਡਾ ਬੱਚਾ ਚੱਕ ਕੇ ਲਿਜਾ ਸਕਦੇ ਸਾਡੇ ਪਿੰਡੋਂ। ਸੱਤਾਂ ਸਾਲਾਂ ਬਾਅਦ ਉੱਥੋਂ ਮਿਲਿਆ, ਉਹਨਾਂ ਦਾ ਗੋਹਾ ਚੱਕਦਾ, ਉਹਨਾਂ ਦੇ ਕੰਮ ਕਰਦਾ, ਦਿਨ ਰਾਤ ਗੁਲਾਮੀ ਕੱਟਦਾ। ਤੇ ਅੱਜ ਤੁਸੀਂ ਇਸ ਵੀਰ ਦੀ ਹਾਲਤ ਦੇਖਦੇ ਹੋ, ਉੱਥੋਂ ਛੁਡਾ ਤਾਂ ਲਿਆਂਦਾ, ਪਰ ਅੱਜ ਵੀ ਉਹਨਾਂ ਦੇ ਦਿਮਾਗੀ ਤੌਰ ਤੇ ਚੁੰਗਲ 'ਚ ਹੈ, ਕਿਉਂਕਿ ਉਹ ਭੰਗ ਪੀ ਪੀ ਕੇ ਸੁੱਖੇ ਨੇ ਦਿਮਾਗ ਇੰਨਾ ਜ਼ਿਆਦਾ ਅਪਸੈਟ ਕਰਤਾ। ਕੱਲ੍ਹ ਇਹਨੇ ਵੀਰ ਨੇ ਇੱਕ ਬੰਦਾ, ਇੱਕ ਗਰੀਬ ਬੰਦਾ ਹੀ ਮਾਰ ਦੇਣਾ ਸੀ, ਕਿਉਂਕਿ ਉਹਨੂੰ ਸੋਝੀ ਹੋਈ ਨਹੀਂ, ਅੰਦਰ ਹੀ ਬੈਠਾ ਰਹਿੰਦਾ, ਅੰਦਰ ਹੀ ਪਿਆ ਰਹਿੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਚੰਗੇ ਮਾੜੇ ਦਾ ਕੀ ਆ। ਤੇ ਮਾਂ ਮਾਂ ਵਿਚਾਰੀ, ਮਾਤਾ ਜੀ ਉਰੇ ਆ ਜਾਓ ਇੱਥੇ, ਜਿਹੜੀ ਅੱਗੇ ਪਿੱਛੇ ਤੁਰੀ ਫਿਰਦੀ ਆ, ਰੋਟੀ ਪਾਣੀ ਖਵਾਉਂਦੀ ਆ ਪੁੱਤ ਨੂੰ, ਕਿਵੇਂ ਨਾ ਕਿਵੇਂ ਸਾਂਭੀ ਜਾਂਦੀ ਆ। ਬਾਪੂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਕਿੰਨੇ ਸਾਲ ਰਿਹਾ। ਮਾਂ ਦੱਸਦੀ ਹੈ ਵੀ ਸੱਤ ਸਾਲਾਂ ਬਾਅਦ ਛਡਾਇਆ ਸੀ, ਬਾਪੂ ਕਹਿੰਦਾ ਚੌਦਾਂ ਪੰਦਰਾਂ ਸਾਲਾਂ ਬਾਅਦ ਛਡਾਇਆ ਸੀ, ਬਾਰਾਂ ਤੇਰਾਂ ਸਾਲਾਂ ਬਾਅਦ ਛਡਾਇਆ ਸੀ। ਮਤਲਬ ਘਰਦਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਹੈ। ਜੇ ਘਰ ਦੇ ਜ਼ਿੰਮੇਵਾਰੀ ਚੱਕਣ ਠੀਕ ਆ, ਬੱਚੇ ਨਾਲ ਗਲਤ ਹੋ ਗਿਆ, ਇਹ ਵੀ ਸਾਰਾ ਕੁਝ ਸਾਨੂੰ ਕਰਨਾ ਪੈਣਾ, ਤਾਂ ਹੀ ਉਹ ਦੁਬਾਰਾ ਮੁੱਖ ਧਾਰਾ 'ਚ ਸ਼ਾਮਲ ਹੋਊ। ਨਹੀਂ ਤਾਂ ਉਹਦੀ ਜ਼ਿੰਦਗੀ ਦੇ ਸੱਤ ਸਾਲ ਆ ਜਿਹੜੇ, ਉਹਨਾਂ ਨੇ ਉਹਦਾ ਦਿਮਾਗੀ ਤੌਰ ਤੇ ਬਿਲਕੁਲ ਦਿਮਾਗ ਆ ਜਿਹੜਾ ਉਹ ਜ਼ੀਰੋ ਕਰਤਾ। ਜਿੱਥੇ ਪੜ੍ਹਿਆ ਲਿਖਿਆ ਸੀਗਾ ਉਹ ਸਭ ਕੁਝ ਮਿੱਟੀ ਹੋ ਗਿਆ ਵੀਰੇ ਦਾ। ਤੇ ਹੁਣ ਪਿੰਡ ਵਾਸੀ ਤੇ ਉਹਦੇ ਮੰਮੀ ਪਾਪਾ ਦੋਨੋਂ ਇੱਥੇ ਸਾਡੇ ਕੋਲੇ ਲੈ ਕੇ ਪਹੁੰਚੇ ਆ ਵੀ ਕਿਸੇ ਤਰੀਕੇ ਬਲਜਿੰਦਰਪਾਲ ਠੀਕ ਹੋ ਜਾਵੇ। ਅਰਦਾਸ ਕਰਿਓ ਬਲਜਿੰਦਰਪਾਲ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਰਵੇ। ਤੇ ਐਸੇ ਨੌਜਵਾਨਾਂ ਦੇ ਨਾਲ ਜਿਹੜਾ ਐਸਾ ਸ਼ੜਯੰਤਰ ਰਚਦੇ ਨੇ ਲੋਕ, ਕੁਛ ਘਟੀਆ ਤੇ ਮਾੜੇ ਲੋਕ, ਉਹਨਾਂ ਤੋਂ ਆਪਾਂ ਸੁਚੇਤ ਹੋਈਏ। ਉਹੋ ਜਿਹੇ ਲੋਕਾਂ ਨੂੰ ਆਪਾਂ ਜਦੋਂ ਮੱਥਾ ਟੇਕਦੇ ਹਾਂ, ਉਹਨਾਂ ਨੂੰ ਰੱਬ ਮੰਨਦੇ ਹਾਂ, ਤਾਂ ਫਿਰ ਉਹਦਾ ਨਤੀਜਾ ਕਿਸੇ ਨਾ ਕਿਸੇ ਨੂੰ ਇਸ ਤਰ੍ਹਾਂ ਭੁਗਤਣਾ ਪੈਂਦਾ। ਸਾਡੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਾ ਕੇ ਮੱਥਾ ਟੇਕਿਆ ਕਰੋ। ਉਸ ਤੋਂ ਵੱਡਾ ਹੋਰ ਕੁਛ ਨਹੀਂ ਹੈ। ਜੋ ਉਹਨਾਂ ਨੇ ਦੇਤਾ ਸਾਨੂੰ ਜਾਂ ਜੋ ਉਹਨਾਂ ਨੇ ਸਾਨੂੰ ਦੇਣਾ, ਉਹ ਕੋਈ ਹੋਰ ਨਹੀਂ ਦੇ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਹੈ ਜਿਹੜੀ, ਉਹਦੇ ਤੇ ਅਮਲ ਕਰਿਆ ਕਰੋ।